ਦੀਵਾਨ 'ਚ ਪਹੁੰਚੇ ਹੋ ਜੀ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਵੱਡੇ ਪੱਧਰ ਤੇ ਸਾਡੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਜਮਨਾ ਦਾਸ ਜੀ ਮਹਾਰਾਜ ਉਦਾਸੀ ਸੰਪਰਦਾ ਨਾਲ ਸੰਬੰਧ ਰੱਖਦੇ ਆ। ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਪਿਆਰ ਵਿੱਚ ਦਿਨ ਰਾਤ ਉਹ ਬੰਦਗੀ ਕਰਦੇ ਆ। ਸੋ ਬਹੁਤ ਵੱਡਾ ਮਹਾਨ ਜਿਹੜਾ ਸਮਾਗਮ ਸੀਗਾ, ਉਹਨਾਂ ਮਹਾਂਪੁਰਸ਼ਾਂ ਨੇ ਅੱਜ ਇਸ ਧਰਤੀ ਤੇ ਦੋਨੇਵਾਲ ਬਹੁਤ ਵੱਡੇ ਪੱਧਰ ਤੇ ਮਨਾਇਆ, ਜਿਹਦੇ ਵਿੱਚ ਹਜ਼ਾਰਾਂ ਜਿੱਥੇ ਸੰਗਤਾਂ ਨੇ, ਲੱਖਾਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਸੋ ਉੱਥੇ ਬੇਅੰਤ ਉੱਚ ਕੋਟੀ ਦੇ ਵਿਦਵਾਨ ਪੁਰਸ਼, ਮਹਾਂਪੁਰਸ਼, ਸਾਧੂ ਸਮਾਜ ਸਾਰਾ ਇਸ ਧਰਤੀ ਤੇ ਅੱਜ ਉਤਰਿਆ ਹੋਇਆ। ਸੋ ਬਹੁਤ ਇੱਕ ਸੁਹਾਵਣਾ, ਇੱਕ ਬੜਾ ਸੋਹਣਾ, ਇੱਕ ਵਿਲੱਖਣ ਮਾਹੌਲ ਜਿਹੜਾ ਇੱਥੇ ਆਪਣੀ ਰੂਹ ਨੂੰ ਰੰਗਣ ਵਾਸਤੇ ਤੁਹਾਨੂੰ ਦੇਖਣ ਨੂੰ ਮਿਲਦਾ ਹੈ। ਸੋ ਦਾਸ ਨੂੰ ਵੀ ਮਹਾਂਪੁਰਸ਼ਾਂ ਨੇ ਹੁਕਮ ਲਾਇਆ ਸੀਗਾ, ਮੈਂ ਕੀਰਤਨ ਦੀ ਹਾਜ਼ਰੀ ਗੁਰੂ ਸਾਹਿਬ ਜੀ ਨੇ ਭਰਵਾਈ ਆ, ਅਸੀਂ ਕੀਰਤਨ ਕਰਕੇ ਆਏ ਆ। ਸੋ ਸੱਚੇ ਪਾਤਸ਼ਾਹ ਮਿਹਰ ਕਰਨ। ਤੁਸੀਂ ਜਿੰਨੀਆਂ ਸੰਗਤਾਂ ਆਈਆਂ, ਜਿੰਨੇ ਮੀਡੀਆ ਕਰਮਚਾਰੀ ਭਰਾ ਸਾਡੇ ਜਿਹੜੇ ਜਿਹੜੇ ਚੈਨਲਾਂ ਨਾਲ ਸੰਬੰਧਿਤ ਹੋ ਤੁਸੀਂ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ, ਕਿਉਂਕਿ ਇਹਨਾਂ ਖਬਰਾਂ ਨੂੰ, ਇਹਨਾਂ ਸਮਾਗਮਾਂ ਨੂੰ ਵੱਡਿਆਂ ਕਰਕੇ ਤੁਸੀਂ ਸੰਗਤ ਵਿੱਚ ਪਹੁੰਚਾਉਣਾ। ਸੋ ਤੁਹਾਡਾ ਸਾਰਿਆਂ ਦਾ, ਸਾਰੇ ਮਹਾਂਪੁਰਸ਼ਾਂ ਦਾ, ਗੁਰਮੁਖਾਂ ਦਾ, ਦਾਸ ਵੱਲੋਂ, ਮਹਾਂਪੁਰਸ਼ ਬਾਬਾ ਜਮਨਾ ਦਾਸ ਮਹਾਰਾਜ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਛੱਡੋ, ਨਫ਼ਰਤ ਛੱਡੋ, ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦੀ ਸਤਿਕਾਰ ਕਰੋ। ਸਾਡੇ ਸਮਾਜ ਵਿੱਚ ਅੱਜ ਦੇ ਸਮੇਂ 'ਚ ਮਹਾਂਪੁਰਸ਼ਾਂ ਦਾ ਸਤਿਕਾਰ ਘਟ ਗਿਆ, ਅਦਬ ਘਟ ਗਿਆ। ਸੋ ਉਹਦਾ ਘਟਣ ਦਾ ਕਾਰਨ ਕੀ? ਸਾਡੀ ਭਾਵਨਾ, ਸਾਡੀ ਸ਼ਰਧਾ ਫਿੱਕੀ ਪੈ ਗਈ। ਹਰ ਸਮਾਗਮ ਵਿੱਚ, ਹਰ ਥਾਂ ਤੇ ਅਸੀਂ ਮਹਾਂਪੁਰਸ਼ਾਂ ਦੀ ਨਿੰਦਿਆ ਕਰਦੇ ਹਾਂ, ਨਿੰਦਿਆ ਤੋਂ ਗੱਲ ਸ਼ੁਰੂ ਹੁੰਦੀ ਆ। ਸੋ ਕਈ ਵਾਰ ਅਸੀਂ ਜਦੋਂ ਬਾਜ਼ਾਰ ਵਿੱਚ ਜਾਂਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਦੇਖਣ ਨੂੰ ਕੀ ਮਿਲਦਾ? ਘਿਓ ਡਾਲਡਾ ਵੀ ਆ ਤੇ ਦੇਸੀ ਵੀ ਆ। ਉਹ ਅਸੀਂ ਦੇਖਣਾ ਵੀ ਅਸੀਂ ਲੈਣਾ ਕਿਹੜਾ। ਸੋ ਅਸਲ ਦੀ ਨਕਲ ਹੁੰਦੀ ਆ, ਕਦੇ ਵੀ ਕਿਸੇ ਵੀ ਚੀਜ਼ ਦਾ ਬੀਜ ਨਾਸ਼ ਨਹੀਂ ਹੁੰਦਾ। ਬੇਅੰਤ ਮਹਾਤਮਾ, ਬੇਅੰਤ ਸਾਧੂ, ਬੇਅੰਤ ਸਤਪੁਰਸ਼ ਨੇ ਜਿਹੜੇ, ਉਹ ਅੱਜ ਵੀ ਬੰਦਗੀ ਕਰਦੇ ਆ, ਸਿਮਰਨ ਕਰਦੇ ਆ, ਭਜਨ ਕਰਦੇ ਆ। ਸੋ ਮੈਂ ਇਹ ਮੰਨਦਾ ਆਪਣੇ ਦੀਵਾਨਾਂ 'ਚ, ਆਪਣੀਆਂ ਧਾਰਨਾ 'ਚ, ਆਪਣੇ ਸੰਗੀਤ ਰਾਹੀਂ, ਗੀਤਾਂ ਰਾਹੀਂ ਹਮੇਸ਼ਾ ਸਾਧੂਆਂ ਦੀ ਵਡਿਆਈ ਕੀਤੀ ਆ। ਸਾਧੂਆਂ ਦੀ ਵਡਿਆਈ ਕਰਕੇ ਅਸੀਂ ਜੰਮੇ ਆ ਤੇ ਸਾਧੂਆਂ ਦੀ ਵਡਿਆਈ ਕਰਕੇ ਮਰਨਾ ਅਸੀਂ। ਇਸ ਰਸਨਾ ਤੋਂ ਕੋਈ ਵੀ ਸਾਧੂਆਂ ਦੀ ਨਿੰਦਿਆ ਨਹੀਂ ਕਦੇ ਵੀ ਕਹਾ ਸਕਦਾ। ਸੋ ਧੰਨ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਅਸੀਂ ਦਿਲੋਂ ਸ਼ੁਕਰਗੁਜ਼ਾਰ ਹਾਂ, ਦਿਲੋਂ ਉਹਨਾਂ ਨੂੰ ਪਿਆਰ ਕਰਦੇ ਹਾਂ। ਤੁਸੀਂ ਦੇਖੋ, ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਬੜੀ ਦੁਨੀਆ ਨਿੰਦਦੀ ਆ, ਬੜੇ ਲੋਕ ਨਿੰਦਦੇ ਆ। ਮੰਨ ਕੇ ਚਲੋ ਕਿਸੇ ਬਾਪ ਦਾ ਪੁੱਤ ਸ਼ਰਾਬੀ ਨਿਕਲ ਜਾਵੇ, ਉਹ ਕਦੇ ਇਹ ਤਾਂ ਨਹੀਂ ਹੁੰਦਾ ਵੀ ਮਤਲਬ ਜਿਹੜਾ ਪੁੱਤ ਆ ਵੀ ਉਹ ਕਿਸੇ ਹੋਰ ਦਾ ਹੋ ਗਿਆ, ਨਾਂ ਤਾਂ ਪਿੱਛੋਂ ਉਹਦੇ ਬਾਪ ਦਾ ਹੀ ਵੱਜਣਾ ਨਾ, ਚਾਹੇ ਸ਼ਰਾਬੀ ਆ, ਚਾਹੇ ਕੁਛ ਵੀ, ਚਾਹੇ ਕਿੱਦਾਂ ਵੀ ਆ। ਸੋ ਇੱਕ ਬ੍ਰਹਮ ਸਰੂਪ ਜਤੀ ਸਤੀ ਮਹਾਂਪੁਰਸ਼ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਚ ਆਏ। ਰੰਚਕ ਮਾਤਰ ਵੀ ਇਸ ਗੱਲ 'ਚ ਕੋਈ ਭੇਦ ਨਹੀਂ, ਉਹ ਰੱਬ ਸੀਗੇ, ਭਗਵਾਨ ਸੀਗੇ ਤੇ ਭਗਵਾਨ ਬਣ ਕੇ ਹੀ ਸੰਗਤਾਂ ਨੂੰ ਤਾਰ ਰਹੇ ਆ। ਸੋ ਸਾਡੀਆਂ ਜਿਹੜੀਆਂ ਭਾਵਨਾਵਾਂ ਨੇ, ਅਸੀਂ ਉਹਨਾਂ ਨੂੰ ਸ਼ੁੱਧ ਕਰਕੇ ਲਾਹਾ ਲੈਣ ਦਾ ਯਤਨ ਕਰੀਏ, ਪ੍ਰੇਮ ਬਣਾਈਏ, ਪਿਆਰ ਬਣਾਈਏ, ਈਰਖਾ ਤੋਂ ਦੂਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।